ਮਤਰੇਈ ਮਾਂ ਸਕੀ ਧੀ ਦੇ ਪੰਜ ਭਾਗ ਤੁਸੀਂ ਸੁਣ ਚੁੱਕੇ ਹੋ। ਆਸ ਹੈ ਤੁਹਾਨੂੰ ਬਹੁਤ ਪਸੰਦ ਆਏ ਹੋਣਗੇ। ਛੇਵਾਂ ਭਾਗ ਸੁਣਾ ਰਹੇ ਹਾਂ ਤੁਹਾਨੂੰ। ਪਿਛਲੇ ਭਾਗ ਵਿੱਚ ਤੁਸੀਂ ਪੜ੍ਹ ਚੁੱਕੇ ਹੋ ਕਿ ਇੰਦਰਜੀਤ ਨੇ ਪਹਿਲਾਂ ਜੋਤ ਨੂੰ ਪਾਣੀ ਦਾ ਗਲਾਸ ਦਿੱਤਾ ਅਤੇ ਫਿਰ ਰੋਟੀ ਪਕਾਉਣ ਲੱਗ ਪਈ। ਮੰਮਾ, ਨਵਰੀਤ ਤੇ ਗੁਰਬਾਜ ਕਿੱਥੇ ਹਨ? ਦਿਸ ਨਹੀਂ ਰਹੇ। ਮੰਮਾ, ਨਵਰੀਤ ਅਤੇ ਗੁਰਬਾਜ ਕਿੱਥੇ ਹਨ? ਦਿਸ ਨਹੀਂ ਰਹੇ। ਪੁੱਤ, ਤੇਰੇ ਪਾਪਾ ਨਾਲ ਉਹ ਡਾਕਟਰ ਕੋਲ ਗਏ ਹਨ। ਗੁਰਬਾਜ ਨੂੰ ਬੁਖਾਰ ਸੀ। ਕਦੋਂ ਦੇ ਗਏ ਆ? ਬਸ ਆਉਣ ਵਾਲੇ ਐ। ਅਜੇ ਜੋਤ ਰੋਟੀ ਖਾ ਹੀ ਰਹੀ ਸੀ ਕਿ ਕਾਰ ਦੇ ਹਾਰਨ ਦੀ ਘਰ ਦੇ ਗੇਟ ਦੇ ਅੱਗੇ ਵੱਜਣ ਦੀ ਆਵਾਜ਼ ਆਈ। ਜੋਤ ਉੱਠਣ ਲੱਗੀ ਹੀ ਸੀ ਕਿ ਜੋਤ ਦੀ ਦਾਦੀ ਨੇ ਕਿਹਾ, ਧੀਏ, ਤੂੰ ਰੋਟੀ ਖਾ, ਮੈਂ ਜਾ ਕੇ ਖੋਲ੍ਹ ਆਉਂਦੀ ਹਾਂ। ਉਹ ਉੱਠ ਕੇ ਗੇਟ ਖੋਲ੍ਹਣ ਚਲੀ ਗਈ। ਮਨਪ੍ਰੀਤ ਦੋਨਾਂ ਬੱਚਿਆਂ ਨਾਲ ਅੰਦਰ ਆ ਗਿਆ ਅਤੇ ਗੁਰਬਾਜ ਦੀ ਦਵਾਈ ਇੰਦਰਜੀਤ ਦੇ ਹੱਥ ਵਿੱਚ ਫੜਾਉਂਦਿਆਂ ਕਿਹਾ, ਗੁਰਬਾਜ ਨੂੰ ਬੁਖਾਰ ਤਾਂ ਥੋੜ੍ਹਾ ਹੀ ਆ, ਆਹ ਦਵਾਈ ਤਿੰਨ ਸਮੇਂ ਦੇਣੀ ਹੈ। ਡਾਕਟਰ ਨੇ ਕਿਹਾ ਕੱਲ੍ਹ ਤੱਕ ਆਰਾਮ ਆ ਜਾਏਗਾ ਗੁਰਬਾਜ ਨੂੰ। ਠੀਕ ਹੈ, ਤੁਸੀਂ ਵੀ ਸਾਰੇ ਰੋਟੀ ਖਾ ਲਓ ਫਿਰ। ਇੰਦਰਜੀਤ ਨੇ ਰਸੋਈ 'ਚ ਜਾਂਦੀ ਹੈ ਤੇ ਰੋਟੀ ਪਾਉਣ ਲਈ ਕਹਿੰਦੀ ਹੈ। ਹੁਣ ਜੋਤ ਹਰ ਰੋਜ਼ ਆਪਣੇ ਮਨਪਸੰਦ ਰੰਗਾਂ ਦੇ ਸੂਟ ਪਾ ਕੇ ਕਾਲਜ ਜਾਂਦੀ ਹੈ। ਜੋਤ ਅਤੇ ਅੰਮ੍ਰਿਤ ਆਪਸ ਵਿੱਚ ਬਹੁਤ ਖੁਸ਼ ਰਹਿੰਦੀਆਂ ਹਨ। ਬਾਕੀ ਕਲਾਸ ਨਾਲ ਵੀ ਉਹਨਾਂ ਦੀ ਬਹੁਤ ਬਣਦੀ ਸੀ, ਪਰ ਆਪਸ ਵਿੱਚ ਉਹਨਾਂ ਦਾ ਪਿਆਰ ਅਲੱਗ ਹੀ ਸੀ। ਦੋਨੋਂ ਜਣੀਆਂ ਪੜ੍ਹਾਈ ਤੇ ਵੀ ਪੂਰਾ ਧਿਆਨ ਦਿੰਦੀਆਂ ਸਨ ਅਤੇ ਕਾਲਜ 'ਚ ਮਸਤੀ ਵੀ ਪੂਰੀ ਕਰਦੀਆਂ। ਜੋਤ ਖੁਸ਼ ਤਾਂ ਬਹੁਤ ਸੀ, ਪਰ ਅੰਮ੍ਰਿਤ ਦੇ ਹੱਥਾਂ ਤੇ ਆਟਾ ਲੱਗਾ ਦੇਖ ਕੇ ਉਹ ਉਦਾਸ ਹੋ ਜਾਂਦੀ। ਉਹ ਕਈ ਵਾਰ ਅੰਮ੍ਰਿਤ ਨੂੰ ਪੁੱਛਣ ਦੀ ਕੋਸ਼ਿਸ਼ ਵੀ ਕਰਦੀ, ਪਰ ਹਰ ਵਾਰ ਉਹ ਚੁੱਪ ਰਹਿ ਜਾਂਦੀ ਕਿ ਅੰਮ੍ਰਿਤ ਗੁੱਸਾ ਨਾ ਕਰ ਜਾਵੇ। ਪਰ ਇੱਕ ਦਿਨ ਜੋਤ ਹੁਣਾਂ ਦਾ ਇੱਕ ਲੈਕਚਰ ਫ੍ਰੀ ਸੀ ਅਤੇ ਦੋਨੋਂ ਜਣੀਆਂ ਪਾਰਕ ਵਿੱਚ ਜਾ ਕੇ ਬੈਠ ਗਈਆਂ। ਜੋਤ ਨੇ ਗੱਲਾਂ-ਗੱਲਾਂ ਵਿੱਚ ਅੰਮ੍ਰਿਤ ਨੂੰ ਪੁੱਛ ਹੀ ਲਿਆ ਕਿ ਉਸਦੇ ਹੱਥ ਰੋਜ਼ ਆਟੇ ਨਾਲ ਕਿਉਂ ਲਿਬੜੇ ਹੁੰਦੇ ਹਨ? ਕੀ ਉਸਦੇ ਮੰਮੀ ਰੋਟੀ ਪਕਾ ਕੇ ਨਹੀਂ ਦਿੰਦੇ? ਦਰਅਸਲ ਜੋਤ, ਮੈਂ ਤੇਰੇ ਕੋਲੋਂ ਅੱਜ ਤੱਕ ਇੱਕ ਗੱਲ ਛੁਪਾਈ ਹੈ। ਗੱਲ ਛੁਪਾਈ ਹੈ? ਕਿਹੜੀ? ਮੇਰੀ ਮੰਮੀ ਮੇਰੀ ਦੂਜੀ ਮੰਮੀ ਹੈ। ਦੂਜੀ ਮੰਮੀ ਮਤਲਬ? ਮੇਰੀ ਮੰਮੀ ਦੀ ਮੌਤ ਹੋ ਚੁੱਕੀ ਹੈ ਜਦੋਂ ਮੈਂ 8 ਸਾਲ ਦੀ ਸੀ। ਉਹਨਾਂ ਨੂੰ ਕੈਂਸਰ ਸੀ। ਮੇਰੇ ਪਾਪਾ ਦੂਜੇ ਵਿਆਹ ਨਹੀਂ ਸੀ ਕਰਨਾ ਚਾਹੁੰਦੇ, ਪਰ ਮੇਰੀ ਦਾਦੀ ਨੇ ਮੁੰਡੇ ਦੀ ਲਾਲਸਾ ਕਰਕੇ ਮੇਰੇ ਪਾਪਾ ਦਾ ਦੂਜਾ ਵਿਆਹ ਕਰ ਦਿੱਤਾ। ਮੇਰੀ ਦਾਦੀ ਨੂੰ ਸੀ ਕਿ ਇੰਨੀ ਜ਼ਮੀਨ ਜਾਇਦਾਦ ਦਾ ਵਾਰਸ ਹੋਣਾ ਚਾਹੀਦਾ ਹੈ। ਇਸੇ ਤਰ੍ਹਾਂ ਮੇਰੇ ਪਾਪਾ ਦਾ ਵਿਆਹ ਮੇਰੀ ਦੂਜੀ ਮੰਮੀ ਨਾਲ ਹੋਇਆ। ਪਰ ਮੇਰੀ ਦੂਜੀ ਮੰਮੀ ਦਾ ਘਰ ਦਾ ਸਾਰਾ ਕੰਮ ਮੇਰੇ ਕੋਲੋਂ ਕਰਵਾਉਂਦੀ ਹੈ। ਉਹ ਸਿਰਫ ਮੇਰੇ ਛੋਟੇ ਭਰਾ ਨੂੰ ਲੈ ਕੇ ਕਮਰੇ 'ਚ ਬੈਠੀ ਰਹਿੰਦੀ ਹੈ। ਮੇਰੇ ਛੋਟੇ ਭਰਾ ਨੂੰ ਚੁੱਕਣ ਵੀ ਨਹੀਂ ਦਿੰਦੀ। ਤੇਰੇ ਪਾਪਾ ਉਸਨੂੰ ਕੁਝ ਨਹੀਂ ਕਹਿੰਦੇ? ਸਾਰੇ ਮੁੰਡੇ ਦੇ ਮੋਹ ਵਿੱਚ ਚੁੱਪ ਨੇ, ਕਿਉਂਕਿ ਇੱਕ ਵਾਰ ਪਾਪਾ ਮੇਰੇ ਕਰਕੇ ਲੜ ਪਏ ਸਨ ਅਤੇ ਮੇਰੀ ਦੂਜੀ ਮੰਮੀ ਘਰ ਛੱਡ ਕੇ ਮੇਰੇ ਭਰਾ ਨੂੰ ਲੈ ਕੇ ਨਾਨਕੀ ਚਲੀ ਗਈ ਸੀ। ਪਾਪਾ ਨੇ ਬਹੁਤ ਤਰਲੇ ਮਿੰਨਤਾਂ ਕਰਕੇ ਉਸਨੂੰ ਮਨਾ ਕੇ ਲਿਆਂਦਾ, ਮੇਰੀ ਦੂਜੀ ਮੰਮੀ ਨੂੰ। ਬਸ ਹੁਣ ਘਰ 'ਚ ਕਲੇਸ਼ ਤੋਂ ਡਰਦੇ ਹਾਂ, ਕੋਈ ਨਹੀਂ ਬੋਲਦਾ। ਮੈਂ ਸਵੇਰੇ ਘਰ ਦਾ ਸਾਰਾ ਕੰਮ ਕਰਕੇ ਰੋਟੀ ਪਕਾ ਕੇ ਆਉਂਦੀ ਹਾਂ। ਇਸ ਲਈ ਜਦੋਂ ਕਈ ਵਾਰ ਲੇਟ ਹੋ ਜਾਂਦੀ ਹਾਂ ਤਾਂ ਹੱਥ ਧੋਣ ਵਾਲੇ ਰਹਿ ਜਾਂਦੇ ਹਨ ਅਤੇ ਕਾਲਜ ਜਾ ਕੇ ਧੋਂਦੀ ਹਾਂ। ਮਤਰੇਈ ਮਾਂ ਮਤਰੇਈ ਹੀ ਹੁੰਦੀ ਹੈ। ਜੋਤ ਕਦੇ ਸਕੀ ਮਾਂ ਨਹੀਂ ਬਣ ਸਕਦੀ, ਚਾਹੇ ਜਿੰਨਾ ਮਰਜ਼ੀ ਕਰ ਲਓ ਉਸ ਨਾਲੋਂ। ਕਹਿੰਦੇ ਅੰਮ੍ਰਿਤ ਦੀਆਂ ਅੱਖਾਂ ਵਿੱਚੋਂ ਹੰਝੂ ਵਹਿੰਦੇ ਗੱਲ੍ਹਾਂ ਰਾਹੀਂ ਹੇਠਾਂ ਵੱਲ ਨੂੰ ਵਗਣ ਲੱਗੇ। ਜੋਤ ਦੀਆਂ ਅੰਮ੍ਰਿਤ ਦੀ ਕਹਾਣੀ ਸੁਣ ਕੇ ਅੱਖਾਂ 'ਚੋਂ ਪਾਣੀ ਭਰ ਗਈਆਂ। ਇਹ ਸੋਚ ਕੇ ਸਾਰਿਆਂ ਦੇ ਸਾਹਮਣੇ ਖੁਸ਼ ਰਹਿਣ ਵਾਲੀ ਅੰਮ੍ਰਿਤ ਦਿਲ 'ਚ ਕਿੰਨਾ ਦਰਦ ਛੁਪਾਈ ਬੈਠੀ ਹੈ, ਪਰ ਉਸ ਕੋਲ ਅੰਮ੍ਰਿਤ ਨੂੰ ਦਿਲਾਸਾ ਦੇਣ ਤੋਂ ਬਿਨਾਂ ਕੁਝ ਨਹੀਂ ਸੀ। ਅੱਜ ਜੋਤ ਕਾਲਜ ਤੋਂ ਘਰ ਆਈ, ਪਰ ਖੁਸ਼ ਨਹੀਂ ਸੀ। ਉਸਦੇ ਚਿਹਰੇ ਤੇ ਉਦਾਸੀ ਵਾਲੇ ਹਾਵ ਭਾਵ ਸੀ। ਜੋਤ ਦੇ ਦਿਮਾਗ ਵਿੱਚ ਬਾਰ-ਬਾਰ ਅੰਮ੍ਰਿਤ ਦੀਆਂ ਕਹੀਆਂ ਗੱਲਾਂ ਆ ਰਹੀਆਂ ਸੀ, ਪਰ ਉਹ ਇਸ ਗੱਲ ਤੋਂ ਅਣਜਾਣ ਸੀ ਕਿ ਉਸ ਦੀ ਜ਼ਿੰਦਗੀ 'ਚ ਵੀ ਇੱਕ ਤੂਫਾਨ ਆਉਣ ਵਾਲਾ ਹੈ, ਜਿਸ ਬਾਰੇ ਤਾਂ ਜੋਤ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਜੋਤ ਦੇ ਘਰ ਉਸਦੇ ਨਾਨਕੇ, ਮਾਮੇ, ਮਾਮੀਆਂ, ਮਾਸੀਆਂ ਆਏ ਹੋਏ ਸਨ। ਅੱਗੇ ਜੋਤ ਨੂੰ ਉਹਨਾਂ ਦੇ ਆਉਣ ਤੇ ਚਾਅ ਚੜ੍ਹ ਜਾਂਦਾ, ਪਰ ਇਸ ਵਾਰ ਉਸਨੇ ਸਭ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਚੁੱਪਚਾਪ ਬੈਗ ਕਮਰੇ 'ਚ ਰੱਖ ਕੇ ਉਹਨਾਂ ਦੇ ਨੇੜੇ ਕੁਰਸੀ ਲੈ ਕੇ ਬੈਠ ਗਈ। ਕਿਉਂ ਕੁੜੇ, ਕੀ ਗੱਲ ਐ? ਬਹੁਤ ਮੁਰਝਾਈ ਪਈ ਐ, ਠੀਕ ਤਾਂ ਹੈ? ਅੱਜ ਖੁਸ਼ੀ ਨਹੀਂ ਹੋਈ ਲੱਗਦੀ ਤੈਨੂੰ ਸਾਡੇ ਆਉਣ ਤੇ? ਜੋਤ ਦੀ ਮਾਮੀ ਨੇ ਮਜ਼ਾਕ 'ਚ ਜੋਤ ਨੂੰ ਛੇੜਦੇ ਹੋਏ ਕਿਹਾ। ਇੰਦਰਜੀਤ ਵੀ ਜੋਤ ਦਾ ਉਦਾਸ ਚਿਹਰਾ ਦੇਖ ਕੇ ਬੋਲ ਪਈ, ਜੋਤ ਕੀ ਹੋਇਆ? ਅੱਗੇ ਤਾਂ ਬਹੁਤ ਖੁਸ਼ ਹੁੰਦੀ ਸੀ ਜਦੋਂ ਕਾਲਜ ਤੋਂ ਵਾਪਸ ਆਉਂਦੀ ਸੀ।
ਅੱਜ ਕਿਉਂ ਮੂੰਹ ਲਟਕਾਇਆ ਹੋਇਆ ਹੈ? ਕਿਸੇ ਨੇ ਕਾਲਜ ਵਿੱਚ ਕਿਹਾ ਕੁਝ ਤੈਨੂੰ? ਦੱਸ ਪੁੱਤ ਮੈਨੂੰ। ਨਹੀਂ ਮੰਮਾ, ਕਿਸੇ ਨੇ ਕੁਝ ਨਹੀਂ ਕਿਹਾ। ਬੁਖਾਰ ਤਾਂ ਨਹੀਂ? ਜਾ ਪਾਪਾ ਨੂੰ ਕਹਿ, ਤੈਨੂੰ ਦਵਾਈ ਦਵਾ ਲਿਆਉਣਗੇ। ਇੰਦਰਜੀਤ ਨੇ ਚਿੰਤਾ ਦੇ ਹਾਵ ਭਾਵ ਨਾਲ ਜੋਤ ਨੂੰ ਕਿਹਾ। ਨਹੀਂ ਮੰਮਾ, ਬੁਖਾਰ ਨਹੀਂ ਹੈ, ਬਸ ਮੂਡ ਠੀਕ ਨਹੀਂ ਹੈਗਾ। ਕੀ ਹੋਇਆ? ਜੋਤ ਦੀ ਮਾਸੀ ਨੇ ਜੋਤ ਨੂੰ ਪੁੱਛਿਆ। ਦਰਅਸਲ ਮੰਮਾ, ਮੈਂ ਤੁਹਾਨੂੰ ਦੱਸਿਆ ਸੀ ਨਾ ਮੇਰੀ ਸਹੇਲੀ ਅੰਮ੍ਰਿਤ ਬਾਰੇ। ਹਾਂ ਪੁੱਤ, ਘਬਰਾਉਂਦੇ ਹੋਏ ਇੰਦਰਜੀਤ ਜੋਤ ਵੱਲ ਵੇਖਦੀ ਨੇ ਕਿਹਾ। ਉਹਦੇ ਮੰਮਾ ਉਹਦੇ ਅਸਲੀ ਮੰਮਾ ਨਹੀਂ ਹਨ। ਉਹ ਅੰਮ੍ਰਿਤ ਦੇ ਮਤਰੇਈ ਮੰਮਾ ਨੇ। ਅੰਮ੍ਰਿਤ ਤੋਂ ਉਹ ਘਰ ਦਾ ਸਾਰਾ ਕੰਮ ਕਰਵਾਉਂਦੇ ਨੇ। ਸਵੇਰੇ ਕਾਲਜ ਆਉਣ ਤੋਂ ਪਹਿਲਾਂ ਉਹ ਘਰ ਦਾ ਸਾਰਾ ਕੰਮ ਕਰਕੇ ਆਉਂਦੀ ਹੈ। ਕਈ ਵਾਰ ਤਾਂ ਉਸਦੇ ਹੱਥ ਆਟੇ ਨਾਲ ਲਿਬੜੇ ਹੀ ਪਏ ਹੁੰਦੇ ਨੇ। ਸੱਚੀ ਗੱਲ ਹੈ, ਮਤਰੇਈ ਮਾਂ ਮਤਰੇਈ ਹੀ ਹੁੰਦੀ ਹੈ। ਇਹੋ ਜਿਹੀਆਂ ਮਤਰੇਈਆਂ ਮਾਵਾਂ ਨੂੰ ਤਾਂ ਮਾਰ ਦੇਣਾ ਚਾਹੀਦਾ ਹੈ। ਜੋਤ ਦੀਆਂ ਇਹ ਗੱਲਾਂ ਸੁਣਦੇ ਹੀ ਉਸਦੀ ਮਾਸੀ ਦੇ ਮੂੰਹੋਂ ਸਹਿਜ ਸੁਭਾਅ ਹੀ ਨਿਕਲ ਗਿਆ ਕਿ ਇੰਦਰਜੀਤ ਵੀ ਤੇਰੀ ਸਕੀ ਮੰਮਾ ਨਹੀਂ। ਅਜੇ ਇੰਨਾ ਬੋਲਿਆ ਹੀ ਸੀ ਕਿ ਇੰਦਰਜੀਤ ਵਿੱਚੋਂ ਹੀ ਬੋਲ ਪਈ, ਪੁੱਤ, ਦੁਨੀਆ 'ਚ ਚੰਗੇ ਲੋਕ ਵੀ ਨੇ ਤੇ ਮਾੜੇ ਵੀ। ਅਸੀਂ ਸਭ ਨੂੰ ਇੱਕ ਰੱਸੇ ਨਹੀਂ ਤੋਲ ਸਕਦੇ। ਪਰ ਜੋਤ ਨੇ ਆਪਣੀ ਮਾਸੀ ਦੀ ਗੱਲ ਸੁਣ ਲਈ ਸੀ, ਇਸ ਲਈ ਉਸਨੇ ਫਿਰ ਇੰਦਰਜੀਤ ਨੂੰ ਪੁੱਛ ਲਿਆ, ਮੰਮਾ, ਮਾਸੀ ਦੇ ਕਹਿਣ ਦਾ ਕੀ ਮਤਲਬ ਹੈ? ਤੁਸੀਂ ਮੇਰੀ ਅਸਲੀ ਮੰਮਾ ਨਹੀਂ ਹੈਗਾ? ਨਹੀਂ ਪੁੱਤ, ਤੇਰੀ ਮਾਸੀ ਤਾਂ ਐਵੇਂ ਹੀ ਮਾਰਦੀ ਐ। ਤੂੰ ਗੌਰ ਨਾ ਕਰ ਇਹਨਾਂ ਗੱਲਾਂ ਤੇ। ਜੋਤ ਉਦੋਂ ਤਾਂ ਚੁੱਪ ਕਰ ਗਈ, ਪਰ ਇਹ ਗੱਲ ਉਸਦੇ ਦਿਮਾਗ 'ਚ ਅੜੀ ਰਹੀ। ਆਪਣੇ ਨਾਨਕਿਆਂ ਦੇ ਜਾਣ ਤੋਂ ਬਾਅਦ ਰਾਤ ਨੂੰ ਜੋਤ ਨੇ ਆਪਣੀ ਦਾਦੀ ਕੋਲ ਬੈਠੇ-ਬੈਠੇ ਫਿਰ ਉਹੀ ਗੱਲ ਛੇੜ ਲਈ, ਪਰ ਇਸ ਵਾਰ ਇੰਦਰਜੀਤ ਨੂੰ ਗੁੱਸਾ ਚੜ੍ਹ ਗਿਆ ਅਤੇ ਗੁੱਸੇ 'ਚ ਹੀ ਜੋਤ ਨੂੰ ਬੋਲੀ, ਤੂੰ ਜ਼ਿਆਦਾ ਨਹੀਂ ਭੂਹੇ ਚੜ੍ਹੀ ਜਾਂਦੀ? ਤੈਨੂੰ ਇੱਕ ਵਾਰ ਕਿਹਾ ਤਾਂ ਹੈ ਕਿ ਉਂਝ ਹੀ ਮੂੰਹੋਂ ਨਿਕਲ ਗਿਆ, ਪਰ ਤੂੰ ਉਸੇ ਗੱਲ ਦਾ ਰਾਗ ਅਲਾਪੀ ਜਾਂਦੀ ਐ। ਜੋਤ ਰੋਂਦੀ ਆਪਣੇ ਕਮਰੇ ਵੱਲ ਚਲੀ ਗਈ। ਇੰਦਰਜੀਤ ਨੂੰ ਆਪਣੇ ਆਪ ਤੇ ਗੁੱਸਾ ਤਾਂ ਬਹੁਤ ਆਇਆ, ਕਿਉਂਕਿ ਅੱਜ ਪਹਿਲੀ ਵਾਰ ਉਸਨੇ ਜੋਤ ਨਾਲ ਇਸ ਤਰ੍ਹਾਂ ਗੱਲ ਕੀਤੀ ਸੀ। ਜਿਸ ਸੱਚ ਨੂੰ ਛੁਪਾਉਣ ਲਈ ਉਸਨੇ ਇੰਨਾ ਕੁਝ ਕੀਤਾ, ਅੱਜ ਉਹੀ ਸੱਚ ਜੋਤ ਦੇ ਸਾਹਮਣੇ ਆ ਗਿਆ। ਇੰਦਰਜੀਤ ਦੀ ਸੱਸ ਨੇ ਇੰਦਰਜੀਤ ਨੂੰ ਸਮਝਾਉਂਦਿਆਂ ਕਿਹਾ ਕਿ ਸਾਨੂੰ ਜੋਤ ਨੂੰ ਸੱਚ ਦੱਸ ਦੇਣਾ ਚਾਹੀਦਾ ਹੈ। ਕੱਲ੍ਹ ਨੂੰ ਕੋਈ ਹੋਰ ਦੱਸੇ ਤਾਂ ਇਸ ਤੋਂ ਚੰਗਾ ਅਸੀਂ ਉਸ ਨੂੰ ਖੁਦ ਦੱਸ ਦਈਏ।
ਪੂਰੀ ਕਹਾਣੀ ਸੁਣਨ ਲਈ ਬਾਕੀ ਰਹਿੰਦਾ ਅਗਲਾ ਭਾਗ ਜ਼ਰੂਰ ਸੁਣੋ ਜੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਜੋਤ ਬਾਰੇ ਵੱਧ ਤੋਂ ਵੱਧ ਕਮੈਂਟ ਕਰਕੇ ਅਤੇ ਮਤਰੇਈ ਮਾਂ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।